ਤੇ ਬਿੱਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਬੇਅਦਬੀਆਂ ਦੇ ਖਿਲਾਫ ਬਿੱਲ ਪਾਸ ਕੀਤਾ ਗਿਆ ਸੀ ਵਿਧਾਨ ਸਭਾ ਦੇ ਵਿੱਚ, ਉਸ ਨੂੰ ਲੈ ਕੇ ਸਿਲੈਕਟਿਵ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਇਸ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਕਮੇਟੀ ਦੇ ਵਿੱਚ ਪੰਦਰਾਂ ਮੈਂਬਰ ਹੋਣਗੇ। ਇਹ ਇੱਕ ਸਿਲੈਕਟਿਵ ਕਮੇਟੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਐਮਐਲਏ ਇੰਦਰਬੀਰ ਸਿੰਘ ਨਿੱਝਰ ਇਸ ਕਮੇਟੀ ਦੇ ਪ੍ਰਧਾਨ ਨੇ, ਯਾਨੀ ਕਿ ਚੇਅਰਮੈਨ ਨੇ, ਔਰ ਉਹਨਾਂ ਦੇ ਨਾਲ ਪੰਦਰਾਂ ਮੈਂਬਰ ਰਲ ਕੇ ਇਸ ਦੇ ਵਿੱਚ ਕੰਮ ਕਰਨਗੇ ਔਰ ਛੇ ਮਹੀਨੇ ਦੇ ਅੰਦਰ ਅੰਦਰ ਰਿਪੋਰਟ ਜਿਹੜੀ ਹੈ ਸੌਂਪੀ ਜਾਏਗੀ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵਿਸਥਾਰ ਦੇ ਨਾਲ ਕਿ ਇਸ ਕਮੇਟੀ ਦਾ ਕੰਮ ਕੀ ਹੈ। ਸੋ ਜਿੰਨੇ ਵੀ ਬੇਅਦਬੀ ਵਾਲੇ ਮਾਮਲੇ ਹੋਏ ਨੇ, ਮਸਲੇ ਹੋਏ ਨੇ, ਉਹਨਾਂ ਦੀ ਜਾਂਚ ਜਿਹੜੀ ਹੈ ਇਹ ਸਿਲੈਕਟਿਵ ਕਮੇਟੀ ਕਰੇਗੀ। ਜਿੰਨੀਆਂ ਵੀ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋਈਆਂ ਨੇ, ਸੋ ਉਹਨਾਂ ਦੇ ਨਾਲ ਤਮਾਮ ਜਿੰਨੇ ਵੀ ਮਸਲੇ ਜੁੜੇ ਨੇ, ਮੁੱਦੇ ਜੁੜੇ ਨੇ, ਉਹਨਾਂ ਦੀ ਜਾਂਚ ਜਿਹੜੀ ਹੈ ਇਸ ਸਿਲੈਕਟਿਵ ਕਮੇਟੀ ਦੇ ਵੱਲੋਂ ਕੀਤੀ ਜਾਏਗੀ। ਔਰ ਬੇਅਦਬੀ ਬਿੱਲ ਨੂੰ ਲੈ ਕੇ ਜੋ ਪ੍ਰਸਤਾਵ ਰੱਖਿਆ ਗਿਆ ਸੀ, ਉਹਨਾਂ ਪ੍ਰਸਤਾਵ ਦੇ ਉੱਪਰ ਵੀ ਵਿਚਾਰ ਚਰਚਾ ਜਿਹੜੀ ਹੈ ਇਹ ਕਮੇਟੀ ਕਰੇਗੀ। ਸੋ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਪੰਦਰਾਂ ਮੈਂਬਰ ਰੱਖੇ ਗਏ ਨੇ। ਸੋ ਇਹ ਕਮੇਟੀ ਜਿਹੜੀ ਹੈ ਇਸ ਦਾ ਗਠਨ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਕਰ ਦਿੱਤਾ ਗਿਆ ਹੈ, ਕਿਉਂਕਿ ਪੰਜਾਬੀਆਂ ਦੀ ਵੀ ਮੰਗ ਸੀ ਕਿ ਜੋ ਬੇਅਦਬੀਆਂ ਕਰਦੇ ਨੇ ਉਹ ਬੜੀ ਆਸਾਨੀ ਦੇ ਨਾਲ ਛੁੱਟ ਜਾਂਦੇ ਨੇ ਜੀ, ਇਹ ਤਾਂ ਮੰਦ ਬੁੱਧੀ ਹੈ, ਇਸ ਨੂੰ ਪਤਾ ਨਹੀਂ ਹੈ ਕੁਝ ਵੀ, ਸੋ ਇਸ ਕਰਕੇ ਛੱਡ ਦਿੰਦੇ ਸੀਗੇ। ਤਾਂ ਲੋਕਾਂ ਨੇ ਮੰਗ ਰੱਖੀ ਕਿ ਇਹ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੋ ਵੀ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਕਰਦਾ ਹੈ। ਘੱਟ ਤੋਂ ਘੱਟ ਇਹ ਕਿਹਾ ਗਿਆ ਸੀ ਕਿ ਉਸ ਨੂੰ ਉਮਰ ਕੈਦ ਹੋਵੇ ਜਾਂ ਫਿਰ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਜਿਹੜੀ ਬੇਅਦਬੀ ਤੇ ਬਿੱਲ ਜਿਹੜਾ ਪਾਸ ਕੀਤਾ ਗਿਆ, ਪੇਸ਼ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ, ਉਹਦੀ ਤਜਵੀਜ਼ ਇਹ ਰੱਖੀ ਗਈ ਸੀ ਕਿ ਜਿਹੜਾ ਬੇਅਦਬੀ ਦਾ ਦੋਸ਼ੀ ਪਾਇਆ ਜਾਂਦਾ ਹੈ ਉਸ ਨੂੰ ਉਮਰ ਕੈਦ ਹੋਵੇਗੀ ਔਰ ਬਿਨਾਂ ਪੈਰੋਲ ਮਿਲੇ ਉਸ ਨੂੰ ਸਜ਼ਾ ਕੱਟਣੀ ਪਵੇਗੀ, ਔਰ ਜਿਹੜਾ ਬੇਅਦਬੀ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਘੱਟ ਤੋਂ ਘੱਟ ਦਸ ਸਾਲ ਦੀ ਸਜ਼ਾ ਹੋਵੇਗੀ ਔਰ ਪੰਜ ਲੱਖ ਰੁਪਏ ਤੱਕ ਦਾ ਜੁਰਮਾਨਾ ਹੋਵੇਗਾ। ਔਰ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜੇ-ਕਿਹੜੇ ਨਾਮ ਨੇ ਜਿਹੜੇ ਇਸ ਸਿਲੈਕਟਿਵ ਕਮੇਟੀ ਦੇ ਵਿੱਚ ਸਾਹਮਣੇ ਆਏ ਨੇ। ਪੰਦਰਾਂ ਮੈਂਬਰੀ ਕਮੇਟੀ ਦਾ ਗਠਨ ਜਿਹੜਾ ਆ ਉਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਵੱਲੋਂ ਕੀਤਾ ਗਿਆ ਹੈ। ਸੋ ਸਭ ਤੋਂ ਪਹਿਲਾਂ ਜੋ ਚੇਅਰਮੈਨ ਨੇ ਇਸ ਕਮੇਟੀ ਦੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਐਮਐਲਏ ਨੇ, ਇਹ ਅੰਮ੍ਰਿਤਸਰ ਤੋਂ ਇਹ ਚੇਅਰਮੈਨ ਹੋਣਗੇ ਇਸ ਕਮੇਟੀ ਦੇ, ਔਰ ਮੈਂਬਰ ਜਿਹੜੇ ਨੇ doctor Ajay Gupta, doctor Amandeep Kaur Arora, Inderjit Kaur Mann, M L A Jagdeep Kamboj, Jangi Lal Mahajan, Tript Rajinder Singh Bajwa, Neena Mittal, professor Barjinder Kaur, ਪ੍ਰਿੰਸੀਪਲ ਬੁੱਧ ਰਾਮ ਜੀ, ਬ੍ਰਹਮ ਸ਼ੰਕਰ ਜਿੰਪਾ ਹੋਣਗੇ ਇਸ ਦੇ ਵਿੱਚ, ਬਲਵਿੰਦਰ ਸਿੰਘ ਧਾਲੀਵਾਲ, ਮਦਨ ਲਾਲ ਬੱਗਾ, ਮਨਪ੍ਰੀਤ ਸਿੰਘ ਇਆਲੀ ਤੇ ਮੁਹੰਮਦ ਜਮੀਲ ਉਰ ਰਹਿਮਾਨ। ਤਾਂ ਇਹ ਸਾਰੇ ਪੰਦਰਾਂ ਮੈਂਬਰ ਜਿਹੜੇ ਨੇ ਇਸ ਕਮੇਟੀ ਦੇ ਵਿੱਚ ਹੋਣਗੇ, ਜਿਹੜੇ ਕਿ ਧਾਰਮਿਕ ਬੇਅਦਬੀਆਂ ਜਿੰਨੀਆਂ ਵੀ ਹੋਈਆਂ ਨੇ ਗ੍ਰੰਥਾਂ ਦੀਆਂ, ਸੋ ਉਹਨਾਂ ਮਸਲਿਆਂ ਦੀ ਜਾਂਚ ਕਰਨਗੇ ਔਰ ਬਿੱਲ ਤੇ ਜਿਹੜੇ ਪ੍ਰਸਤਾਵ ਆਏ ਨੇ ਉਹਨਾਂ ਤੇ ਵੀ ਵਿਚਾਰ ਚਰਚਾ ਕਰਨਗੇ ਔਰ ਛੇ ਮਹੀਨੇ ਦੇ ਅੰਦਰ ਅੰਦਰ ਰਿਪੋਰਟ ਜਿਹੜੀ ਆ ਉਹ ਸੌਂਪਣਗੇ। ਸੋ ਵੱਡੀ ਖਬਰ ਇਸ ਵੇਲੇ ਦੀ, ਪੰਦਰਾਂ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਗਿਆ।